ਜੈ ਹਿੰਦ ਦੋਸਤੋ, ਇੱਕ ਜਨਵਰੀ ਦੋ ਹਜ਼ਾਰ ਚੌਵੀ ਔਰ ਦੋ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਾਉਂਸਲਿੰਗ ਕਰਵਾਈ ਗਈ ਸੀ ਮੈਟਰਨ ਔਰ ਵਾਰਡਨ ਦੇ ਕੈਂਡੀਡੇਟ ਦੀ, ਜਿਸ ਦੇ ਵਿੱਚ ਕਿ ਯੋਗ ਪਾਏ ਗਏ ਉਮੀਦਵਾਰਾਂ ਦੀ ਜਿਹੜੀ ਫਾਈਨਲ ਰਿਜ਼ਲਟ ਲਿਸਟ ਹੈ ਉਹ ਅਨਾਉਂਸ ਕਰ ਦਿੱਤੀ ਗਈ ਹੈ। ਇਸ ਲਿਸਟ ਨੂੰ ਤੁਸੀਂ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਡਾਊਨਲੋਡ ਵੀ ਕਰ ਸਕਦੇ ਹੋ ਔਰ ਇਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮਿਲ ਜਾਏਗਾ, ਜਿੱਥੇ ਜਾ ਕੇ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਲਿਸਟ ਵਾਰਡਨ ਕੈਂਡੀਡੇਟ ਦੀ ਹੈ, ਜਿਸ ਦੇ ਵਿੱਚ ਕਿ ਦੋ ਸੌ ਬਹੱਤਰ ਕੈਂਡੀਡੇਟ ਨੇ ਜਿਨ੍ਹਾਂ ਨੂੰ ਕਿ ਯੋਗ ਕਰਾਰ ਦੇ ਕੇ ਉਹਨਾਂ ਦੀ ਜਿਹੜੀ ਫਾਈਨਲ ਰਿਜ਼ਲਟ ਲਿਸਟ ਹੈ ਉਹ ਅਨਾਉਂਸ ਕਰ ਦਿੱਤੀ ਗਈ ਹੈ। ਔਰ ਇਸ ਤੋਂ ਬਾਅਦ ਇਸ ਦੇ ਵਿੱਚ ਨੀਚੇ ਦੋ ਸੌ ਬਹੱਤਰ ਕੈਂਡੀਡੇਟ ਨੇ ਜਿਹੜੇ ਕਿ ਵਾਰਡਨ ਜੇਲ੍ਹ ਦੇ ਕੈਂਡੀਡੇਟ ਨੂੰ ਯੋਗ ਉਮੀਦਵਾਰ ਕਰਾਰ ਦੇ ਕੇ ਫਾਈਨਲ ਰਿਜ਼ਲਟ ਕਲੀਅਰ ਕੀਤਾ ਗਿਆ। ਇਸੇ ਤਰ੍ਹਾਂ ਇਸ ਦੇ ਨੀਚੇ ਜਿਹੜੀ ਕਿ ਮੈਟਰਨ ਕੈਂਡੀਡੇਟ ਨੇ, ਇਸ ਦੇ ਵਿੱਚ ਦਸ ਕੈਂਡੀਡੇਟ ਨੇ ਜਿਨ੍ਹਾਂ ਨੂੰ ਕਿ ਯੋਗ ਕਰਾਰ ਦੇ ਕੇ ਉਹਨਾਂ ਦਾ ਫਾਈਨਲ ਰਿਜ਼ਲਟ ਹੈ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਗਿਆ ਹੈ ਔਰ ਬਹੁਤ ਹੀ ਜਲਦ ਇਹਨਾਂ ਦੇ ਜਿਹੜੇ ਜੁਆਇਨਿੰਗ ਲੈਟਰ ਨੇ ਉਹ ਦੇ ਦਿੱਤੇ ਜਾਣਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨਵੀਂ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਮੇਂ ਸਿਰ। ਵੀਡੀਓ ਨੂੰ ਦੇਖਣ ਲਈ ਧੰਨਵਾਦ।